ਨਮਸਕਾਰ ਦੋਸਤੋ, ਅੱਜ ਦੀ ਕਹਾਣੀ ਇੱਕ ਮਾਤਾ ਵੱਲੋਂ ਦੱਸੀ ਗਈ ਉਸ ਦੀ ਅੱਖੀਂ ਦੇਖੀ ਕਹਾਣੀ ਹੈ। ਮੇਰਾ ਨਾਮ ਪਾਰੋ ਹੈ। ਅਸੀਂ ਤਿੰਨ ਭੈਣਾਂ ਤੇ ਸਾਡੇ ਇੱਕ ਭਰਾ ਹੈ। ਮੇਰਾ ਭਰਾ ਸਾਡੇ ਦੋਵਾਂ ਤੋਂ ਵੱਡਾ ਸੀ ਤੇ ਇੱਕ ਤੋਂ ਛੋਟਾ ਸੀ। ਮੇਰੀ ਮਾਂ ਦਾ ਰੰਗ ਸਾਂਵਲਾ ਸੀ ਤੇ ਮੇਰੇ ਪਿਓ ਦਾ ਰੰਗ ਗੋਰਾ ਸੀ। ਮੇਰੀਆਂ ਦੋ ਭੈਣਾਂ ਗੋਰੀਆਂ ਸੀ, ਮੈਂ ਤੇ ਮੇਰਾ ਭਰਾ ਸਾਂਵਲੇ ਰੰਗ ਦੇ ਸੀ। ਮੇਰੀਆਂ ਦੋਨੇ ਵੱਡੀਆਂ ਭੈਣਾਂ ਦਾ ਵਿਆਹ ਤਾਂ ਬੜੀ ਜਲਦੀ ਹੋ ਗਿਆ, ਪਰ ਮੇਰੇ ਵਿਆਹ ਦੀ ਮੇਰੇ ਡੈਡੀ ਨੂੰ ਬਹੁਤ ਟੈਨਸ਼ਨ ਰਹਿੰਦੀ ਸੀ। ਉਹ ਕਹਿ ਦਿੰਦੇ ਸੀ, ਜਿਵੇਂ ਮੇਰੀਆਂ ਵੱਡੀਆਂ ਧੀਆਂ ਨੂੰ ਵਧੀਆ ਘਰ-ਬਾਰ ਮਿਲ ਗਏ ਨੇ ਤੇ ਮੇਰੀ ਛੋਟੀ ਧੀ ਨੂੰ ਵੀ ਵਧੀਆ ਘਰ-ਬਾਰ ਮਿਲ ਜਾਵੇ ਤੇ ਵਧੀਆ ਮੁੰਡਾ ਮਿਲ ਜਾਵੇ। ਮੇਰਾ ਬਾਪੂ ਹਰ ਵੇਲੇ ਰੱਬ ਅੱਗੇ ਇਹੀ ਅਰਦਾਸ ਕਰਦਾ ਰਹਿੰਦਾ ਸੀ। ਰੱਬ ਨੇ ਵੀ ਮੇਰੇ ਬਾਪੂ ਦੀ ਅਰਦਾਸ ਸੁਣ ਲਈ। ਮੈਨੂੰ ਇੱਕ ਬੜੀ ਵਧੀਆ ਘਰ ਦੀ ਦੱਸ ਪਈ। ਮੁੰਡੇ ਹੋਰੀਂ ਦੋ ਭਰਾ ਸੀ, ਦੂਜਾ ਵੱਡਾ ਸੀ, ਉਹ ਵਿਆਹਿਆ ਹੋਇਆ ਸੀ ਤੇ ਇਹ ਛੋਟਾ ਸੀ। ਜਦੋਂ ਮੇਰਾ ਵਿਆਹ ਹੋਇਆ ਉਦੋਂ ਕੁੜੀਆਂ ਦੀ ਦੇਖ ਦਿਖਾਈ ਕਰਨ ਦਾ ਰਿਵਾਜ ਨਹੀਂ ਸੀ। ਬਸ ਵਿਚੋਲੇ ਦੀ ਗੱਲ ਸੁਣ ਕੇ ਹੀ ਮੇਰੇ ਸਹੁਰੇ ਪਰਿਵਾਰ ਨੇ ਮੇਰਾ ਰਿਸ਼ਤਾ ਲੈ ਲਿਆ। ਬਾਕੀ ਉਹ ਲਾਲਚੀ ਬੰਦੇ ਸੀ। ਮੇਰੇ ਬਾਪੂ ਨੇ ਉਹਨਾਂ ਨੂੰ ਲਾਲਚ ਦੇ ਦਿੱਤਾ ਤੇ ਉਹਨਾਂ ਨੇ ਬੜਾ ਖੁਸ਼ ਹੋ ਕੇ ਮੇਰਾ ਰਿਸ਼ਤਾ ਲਿਆ। ਜਦੋਂ ਮੈਂ ਵਿਆਹ ਕੇ ਸਹੁਰੇ ਘਰ ਚਲੀ ਗਈ, ਪਹਿਲਾਂ ਤਾਂ ਮੇਰੀ ਸੱਸ ਬੜੀ ਖੁਸ਼ ਸੀ, ਪਰ ਜਦੋਂ ਉਸਨੇ ਮੇਰਾ ਘੁੰਡ ਚੁੱਕ ਕੇ ਮੂੰਹ ਦੇਖਿਆ ਤੇ ਉਸਦੇ ਹਾਵ ਭਾਵ ਬਦਲ ਗਏ। ਬਸ ਉਹ ਲੋਕਾਂ ਦੇ ਸਾਹਮਣੇ ਖੁਸ਼ ਤਾਂ ਜ਼ਰੂਰ ਹੋ ਰਹੀ ਸੀ, ਪਰ ਜੋ ਉਸਦੇ ਮੱਥੇ ਤੇ ਤਿਉੜੀ ਸੀ ਆ, ਉਹ ਮੈਨੂੰ ਦਿਖਾਈ ਦੇ ਰਹੀ ਸੀ। ਉਹਨਾਂ ਟਾਈਮ ਵਿੱਚ ਅਗਲੇ ਦਿਨ ਮਕਲਾਵਾ ਹੁੰਦਾ ਸੀ, ਯਾਨੀ ਕਿ ਸੁਹਾਗ ਰਾਤ ਵਿਆਹ ਤੋਂ ਅਗਲੇ ਦਿਨ ਮਨਾਈ ਜਾਂਦੀ ਸੀ। ਮੇਰੇ ਘਰ ਵਾਲੇ ਨੇ ਸੁਹਾਗ ਰਾਤ ਨੂੰ ਹੀ ਮੇਰਾ ਚਿਹਰਾ ਦੇਖਿਆ ਸੀ। ਉਹ ਮੇਰਾ ਚਿਹਰਾ ਦੇਖ ਕੇ ਉਸਦੇ ਵੀ ਮੇਰੀ ਸੱਸ ਵਾਂਗੂ ਮੱਥੇ ਤੇ ਤਿਉੜੀ ਪੈ ਗਈ, ਕਿਉਂਕਿ ਮੇਰਾ ਘਰ ਵਾਲਾ ਤਾਂ ਚਿੱਟਾ ਦੁੱਧ ਵਰਗਾ ਸੀ ਤੇ ਮੇਰਾ ਰੰਗ ਸਾਂਵਲਾ ਸੀ। ਨੈਣ ਨਕਸ਼ ਤਾਂ ਮੇਰੇ ਬਹੁਤ ਸੋਹਣੇ ਸੀ, ਪਰ ਫਿਰ ਵੀ ਉਸਨੇ ਮੈਨੂੰ ਅਪਣਾ ਲਿਆ ਤੇ ਸੁਹਾਗ ਰਾਤ ਨੂੰ ਮੇਰੇ ਨਾਲ ਖੂਬ ਪਿਆਰ ਕੀਤਾ। ਹੁਣ ਇਹ ਸਾਰੀ ਰਾਤ ਮੇਰੇ ਨਾਲ ਆਪਣੀ ਰੀਝ ਪੂਰੀ ਕੀਤੀ ਤੇ ਤੜਕੇ ਚਾਰ ਕੁ ਵਜੇ ਜਾ ਕੇ ਕਿਤੇ ਮੈਨੂੰ ਛੱਡਿਆ। ਮੇਰੇ ਨਾਲ ਸੁਹਾਗ ਰਾਤ ਮਨਾ ਕੇ ਉਹ ਬਹੁਤ ਖੁਸ਼ ਹੋਇਆ ਤੇ ਮੈਂ ਕੁਝ ਜ਼ਿਆਦਾ ਹੀ ਖੁਸ਼ ਸੀ, ਕਿਉਂਕਿ ਇੱਕ ਤਾਂ ਮੈਨੂੰ ਉਸਨੇ ਸੁਹਾਗ ਰਾਤ ਨੂੰ ਬੜਾ ਸਵਾਦ ਦਿੱਤਾ ਸੀ ਤੇ ਦੂਜਾ ਉਹ ਸੋਹਣਾ ਸੀ। ਮੇਰੀ ਕਿਸੇ ਵੀ ਸਹੇਲੀ ਦਾ ਘਰ ਵਾਲਾ ਇੰਨਾ ਸੋਹਣਾ ਨਹੀਂ ਸੀ ਜਿੰਨਾ ਸੋਹਣਾ ਪ੍ਰਾਹੁਣਾ ਮੈਨੂੰ ਮਿਲਿਆ ਸੀ। ਮੇਰੇ ਸਹੁਰੇ ਘਰ ਬਹੁਤ ਖੁਸ਼ ਸੀ, ਪਰ ਮੇਰੀ ਸੱਸ ਮੇਰੇ ਸਾਂਵਲੇ ਰੰਗ ਤੋਂ ਬਹੁਤ ਨਫ਼ਰਤ ਕਰਦੀ ਸੀ। ਮੇਰੇ ਕੰਮਾਂ ਵਿੱਚ ਨੁਕਸ ਕੱਢਦੀ ਰਹਿੰਦੀ ਸੀ। ਜੇ ਕਿਤੇ ਮੈਂ ਹੱਸ ਪੈਂਦੀ ਤਾਂ ਕਹਿ ਦਿੰਦੀ, ਐਵੇਂ ਨਾ ਦੰਦ ਕੱਢਿਆ ਕਰ, ਕਾਲੇ ਕਾਲੇ ਰੰਗ ਤੇ ਚਿੱਟੇ ਚਿੱਟੇ ਦੰਦ ਬਹੁਤ ਚੰਗੇ ਨਹੀਂ ਲੱਗਦੇ। ਮੈਂ ਚੁੱਪ ਕਰ ਜਾਂਦੀ ਸੀ। ਮੇਰੀ ਮਾਂ ਕਹਿ ਦਿੰਦੀ ਸੀ, ਪੁੱਤ ਬਸ ਚੁੱਪ ਕਰਕੇ ਟਾਈਮ ਪਾਸ ਕਰ ਲੈ। ਇੱਕ ਦਿਨ ਮੇਰੀ ਨਨਾਣ ਦਾ ਸਹੁਰਾ ਸਾਡੇ ਪਿੰਡ ਆਇਆ। ਉਸ ਦਿਨ ਮੇਰੀ ਸੱਸ ਬਹੁਤ ਖੁਸ਼ ਹੋਈ ਸੀ। ਉਹ ਭੱਜ ਭੱਜ ਕੇ ਸਾਰਾ ਕੰਮ ਕਰ ਰਹੀ ਸੀ, ਮੇਰੇ ਨਾਲ ਬੜੇ ਪਿਆਰ ਨਾਲ ਬੋਲ ਰਹੀ ਸੀ। ਉਸਨੇ ਆਪਣੇ ਕੁੜਮ ਲਈ ਦੋ ਸਬਜ਼ੀਆਂ ਬਣਾਈਆਂ ਤੇ ਦੁੱਧ 'ਚ ਸੇਵੀਆਂ ਪਾ ਦਿੱਤੀਆਂ।
ਉਹਨੇ ਆਪਣੇ ਕੁੜਮ ਨੂੰ ਆਪ ਰੋਟੀ ਫੜਾਈ ਸੀ, ਕਿਉਂਕਿ ਜਿਸ ਦਿਨ ਮਾਸੜ ਜੀ ਸਾਡੇ ਪਿੰਡ ਆਏ ਸੀ, ਉਸ ਦਿਨ ਸਾਡੇ ਖੇਤ ਪਾਣੀ ਦੀ ਵਾਰੀ ਸੀ। ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਪਾਣੀ ਲਾਉਣ ਗਏ ਸੀ। ਅਸੀਂ ਨੂੰਹ ਸੱਸ ਦੋਨੇ ਇਕੱਲੀਆਂ ਘਰੇ ਸੀ। ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਮਾਸੜ ਜੀ ਮੇਰੀ ਸੱਸ ਨੂੰ ਬੜੇ ਇਸ਼ਾਰੇ ਜਿਹੇ ਕਰੀ ਜਾਂਦਾ ਸੀ। ਮੈਂ ਉਸ ਵੱਲ ਵੇਖ ਕੇ ਅੱਖਾਂ ਨੂੰ ਚੱਕਦਾ ਸੀ, ਮੁੱਛਾਂ ਨੂੰ ਵੱਟ ਦਿੰਦਾ ਸੀ। ਮੇਰੀ ਸੱਸ ਗੁੱਝਾ ਜਿਹਾ ਹੱਸ ਪੈਂਦੀ ਸੀ। ਮੈਨੂੰ ਬੜੀ ਹੋਰ ਤਰ੍ਹਾਂ ਲੱਗਦਾ ਸੀ। ਉਹਨਾਂ ਵੱਲ ਦੇਖ ਕੇ ਮੈਨੂੰ ਲੱਗਣ ਲੱਗਿਆ ਕਿ ਜ਼ਰੂਰ ਕੁਝ ਦਾਲ 'ਚ ਕਾਲਾ ਹੈ। ਫਿਰ ਅਸੀਂ ਰੋਟੀ ਪਾਣੀ ਖਾ ਕੇ ਹਟੀਆਂ ਤਾਂ ਮੇਰੀ ਸੱਸ ਕਹਿਣ ਲੱਗੀ, ਤੇਰੇ ਮਾਸੜ ਜੀ ਦਾ ਮੰਜਾ ਵੀ ਆਪਣੇ ਕੋਲ ਹੀ ਡਾਹ ਲਈਂ, ਤੇਰੇ ਬਾਪੂ ਵਰਗੇ ਤਾਂ ਤੜਕੇ ਆਉਣਗੇ। ਚਿੱਟੇ ਦਿਨ ਚੜ੍ਹੇ, ਇਹ ਵਿਚਾਰਾ ਇੱਥੇ ਆਪਣੇ ਨਾਲ ਗੱਲਾਂ ਬਾਤਾਂ ਕਰ ਲਊਗਾ। ਨਹੀਂ, ਇਕੱਲਾ ਬੰਦਾ ਤਾਂ ਪਿਆ ਪਰੇਸ਼ਾਨ ਹੋਈ ਜਾਂਦਾ। ਬਾਕੀ ਆਇਆ ਵੀ ਉਹ ਓਪਰੇ ਥਾਂ ਹੈ, ਇਹਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਉਣੀ। ਮੈਂ ਆਪਣੀ ਸੱਸ ਦੀ ਗੱਲ ਮੰਨੀ ਤੇ ਸਾਡੇ ਤਿੰਨਾਂ ਦੇ ਮੰਜੇ ਇੱਕੋ ਕਮਰੇ 'ਚ ਡਾਹ ਲਏ। ਮਾਸੜ ਜੀ ਮੇਰੀ ਸੱਸ ਨੂੰ ਕਹਿਣ ਲੱਗੇ, ਕੁੜਮਣੀਏ, ਕਰੜੀ ਜਿਹੀ ਚਾਹ ਕਰਕੇ ਪਿਆ ਦੇ। ਮੈਂ ਉਹਨਾਂ ਦੀ ਗੱਲ ਨੂੰ ਟੋਕਦਿਆਂ ਵਿੱਚੋਂ ਹੀ ਬੋਲ ਪਈ। ਮੈਂ ਕਿਹਾ, ਮਾਸੜ ਜੀ, ਰਾਤ ਨੂੰ ਚਾਹ ਪੀ ਕੇ ਤਾਂ ਨੀਂਦ ਨਹੀਂ ਆਉਂਦੀ, ਤੁਸੀਂ ਦੁੱਧ ਪੀਓ। ਤਾਂ ਉਹ ਕਹਿਣ ਲੱਗੇ, ਨਹੀਂ ਪੁੱਤ, ਮੈਨੂੰ ਚਾਹ ਪੀਣ ਦੀ ਆਦਤ ਬਣੀ ਹੋਈ ਹੈ, ਮੈਂ ਸੌਣ ਤੋਂ ਪਹਿਲਾਂ ਚਾਹ ਪੀਂਦਾ, ਫਿਰ ਮੈਨੂੰ ਵਧੀਆ ਨਹੀਂ ਲੱਗਦਾ। ਤਾਂ ਮੇਰੀ ਸੱਸ ਆਪਣੇ ਲਈ ਤੇ ਆਪਣੇ ਕੁੜਮ ਲਈ ਵਧੀਆ ਜਿਹੀ ਚਾਹ ਬਣਾ ਕੇ ਲਿਆਈ ਤੇ ਮੈਨੂੰ ਕਹਿਣ ਲੱਗੀ, ਤੇ ਪੁੱਤ ਤੂੰ ਦੁੱਧ ਪੀ ਲੈ। ਅਸੀਂ ਕੋਈ ਘੰਟਾ ਕੁ ਤਾਂ ਗੱਲਾਂ ਕਰਦੇ ਰਹੇ, ਫਿਰ ਮੈਂ ਦੁੱਧ ਪੀਤਾ ਤੇ ਪੈ ਗਈ। ਮੇਰੀ ਸੱਸ ਨੇ ਲਾਈਟ ਬੰਦ ਕਰ ਦਿੱਤੀ। ਮੈਂ ਮਹਿਸੂਸ ਕੀਤਾ ਜਿਵੇਂ ਮੇਰੀ ਸੱਸ ਨਾਲ ਕੋਈ ਹੌਲੀ-ਹੌਲੀ ਘੁਸਰ-ਮੁਸਰ ਕਰ ਰਿਹਾ ਹੋਵੇ ਤੇ ਫਿਰ ਮੈਨੂੰ ਨੀਂਦ ਆਉਣ ਲੱਗ ਪਈ। ਥੋੜ੍ਹੇ ਟਾਈਮ ਬਾਅਦ ਮਾਸੜ ਜੀ ਕਹਿਣ ਲੱਗੇ, ਲੱਗਦਾ ਪਾਰੋ ਤਾਂ ਸੌਂ ਗਈ। ਤਾਂ ਬੇਬੇ ਕਹਿੰਦੀ, ਹਾਂ ਸੌਂ ਗਈ ਲੱਗਦੀ ਹੈ। ਮੈਂ ਅੱਗੋਂ ਕੋਈ ਆਵਾਜ਼ ਨਾ ਦਿੱਤੀ ਕਿਉਂਕਿ ਮੈਨੂੰ ਤਾਂ ਸ਼ੱਕ ਜਿਹਾ ਹੋਣ ਲੱਗਾ ਸੀ। ਮੇਰੀ ਸੱਸ ਕਹਿਣ ਲੱਗੀ, ਪਾਰੋ ਤਾਂ ਗੂੜ੍ਹੀ ਨੀਂਦ ਸੌਂ ਗਈ, ਆਪਣੇ ਬਣਾਏ ਤੇ ਵੀ ਬੁਲਾਏ ਤੇ ਵੀ ਨਹੀਂ ਬੋਲੀ। ਮਾਸੜ ਜੀ ਕਹਿਣ ਲੱਗੇ, ਤਾਂ ਫਿਰ ਆ ਜਾ ਤੂੰ ਮੇਰੇ ਕੋਲ। ਜਦੋਂ ਮਾਸੜ ਜੀ ਨੇ ਇਹ ਗੱਲ ਕਹੀ ਤਾਂ ਮੇਰੇ ਇੱਕਦਮ ਮੱਥੇ ਤੇ ਪਸੀਨਾ ਆ ਗਿਆ। ਇਹਨਾਂ ਵਿੱਚ ਸੱਚੀ ਕੁਝ ਚੱਲ ਰਿਹਾ ਸੀ। ਮੇਰੀ ਸੱਸ ਦੱਬੇ ਪੈਰੀਂ ਉੱਠੀ ਕਿ ਆਪਣੇ ਕੁੜਮ ਦੇ ਨਾਲ ਪੈ ਗਈ। ਉਹਨਾਂ ਨੇ ਪੰਜ ਕੁ ਮਿੰਟ ਤਾਂ ਇੱਕ ਦੂਜੇ ਨਾਲ ਪਿਆਰ ਭਰੀਆਂ ਗੱਲਾਂ ਕੀਤੀਆਂ ਤੇ ਫਿਰ ਮਾਸੜ ਜੀ ਕਹਿਣ ਲੱਗੇ, ਚੱਲ ਜਲਦੀ ਕਰ, ਕੱਪੜੇ ਉਤਾਰ ਦੇ, ਮੇਰੇ ਤੋਂ ਹੁਣ ਹੋਰ ਸਬਰ ਨਹੀਂ ਹੁੰਦਾ। ਫਿਰ ਪੰਜ ਕੁ ਮਿੰਟਾਂ ਬਾਅਦ ਉਹ ਦੋਨੇ ਸ਼ੁਰੂ ਹੋ ਗਏ। ਮੈਨੂੰ ਉਹਨਾਂ ਦੇ ਇਹ ਸਭ ਕੁਝ ਕਰਨ ਦੀਆਂ ਆਵਾਜ਼ਾਂ ਸਾਫ਼ ਸੁਣਾਈ ਦੇ ਰਹੀਆਂ ਸੀ। ਮੈਂ ਇਹ ਸੋਚ-ਸੋਚ ਕੇ ਬੜਾ ਹੈਰਾਨ ਹੋਈ ਜਾਂਦੀ ਸੀ ਕਿ ਮੇਰਾ ਸਹੁਰਾ ਚੰਗਾ ਭਲਾ ਜਿਉਂਦਾ ਜਾਗਦਾ ਫਿਰਦਾ, ਫਿਰ ਵੀ ਮੇਰੀ ਸੱਸ ਆਪਣੇ ਕੁੜਮ ਨਾਲ ਇਹ ਸਭ ਕੁਝ ਕਿਉਂ ਕਰਦੀ ਫਿਰਦੀ ਹੈ।
ਤਾਂ ਮੈਂ ਉਹਨਾਂ ਨੂੰ ਇਹ ਸਭ ਕੁਝ ਕਰਦਿਆਂ ਨੂੰ ਸੁਣ ਕੇ ਚਸਕੇ ਲੈ ਰਹੀ ਸੀ। ਕਦੀ ਉਹ ਮੇਰੀ ਸੱਸ ਨੂੰ ਕਹਿੰਦਾ ਸੀ ਲੱਤਾਂ ਉੱਪਰ ਚੱਕ ਤੇ ਕਦੀ ਕਹਿੰਦਾ ਸੀ ਮੇਰੇ ਉੱਪਰ ਆ ਜਾ। ਮੇਰੀ ਸੱਸ ਉੱਦਾਂ ਹੀ ਉਸ ਦੀਆਂ ਗੱਲਾਂ ਮੰਨੀ ਜਾਂਦੀ ਸੀ। ਉਹ ਕਹਿ ਰਿਹਾ ਸੀ, ਜਦੋਂ ਵੀ ਮੈਂ ਤੁਹਾਡੇ ਪਿੰਡ ਆਉਣਾ ਤੂੰ ਮੈਨੂੰ ਪੂਰਾ ਖੁਸ਼ ਕਰ ਦਿੰਦੀ ਹੈ, ਮੈਨੂੰ ਸਾਰੀ ਰਾਤ ਨਜ਼ਾਰਾ ਲਿਆ ਦਿੰਦੀ ਹੈ। ਮੇਰੀ ਘਰਵਾਲੀ ਤਾਂ ਹੁਣ ਕਿਸੇ ਕੰਮ ਦੀ ਨਹੀਂ ਰਹੀ, ਉਹ ਤਾਂ ਬਿਮਾਰੀਆਂ ਲਈ ਘਰ ਨਹੀਂ ਆਉਂਦੀ।
ਤੇ ਮੇਰੇ ਨੇੜੇ ਨਹੀਂ।
ਉਹ ਤਾਂ ਭਲਾ ਹੋਵੇ ਤੇਰਾ ਜਿਹੜਾ ਮੇਰਾ ਡੰਗ ਲਾਈ ਆਉਣੀ ਆ ਤੇ ਤੂੰ ਮੈਨੂੰ ਖੁਸ਼ ਰੱਖਦੀ ਆ। ਮੈਂ ਤੇਰੀ ਧੀ ਨੂੰ ਘਰ ਵਿੱਚ ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਹੋਣ ਦਿੰਦਾ। ਉਹ ਮੈਨੂੰ ਜਦ ਵੀ ਕੋਈ ਚੀਜ਼ ਲਿਆਉਣ ਨੂੰ ਕਹਿੰਦੀ ਹੈ ਤਾਂ ਮੈਂ ਇੱਕ ਵੀ ਦੀ ਥਾਂ ਤੇ ਦੋ ਲਿਆ ਕੇ ਦਿੰਦਾ। ਮੇਰੀ ਸੱਸ ਕਹਿੰਦੀ, ਹਾਂ ਹਾਂ, ਮੈਨੂੰ ਦੱਸਦੀ ਹੁੰਦੀ ਹੈ ਹਰਨਾਮੋ ਕਿ ਮੇਰਾ ਸਹੁਰਾ ਬੜਾ ਚੰਗਾ ਹੈ। ਮਾਸੜ ਜੀ ਕਹਿਣ ਲੱਗੇ, ਬਸ ਤੇਰੇ ਕਰਕੇ ਹੀ ਚੰਗਾ ਬਣਿਆ, ਤੂੰ ਆਪਣੀ ਧੀ ਨੂੰ ਵੇਖ ਕੇ ਖੁਸ਼ ਹੋਵੇ ਤੇ ਮੈਨੂੰ ਇਸ ਤਰ੍ਹਾਂ ਪਿਆਰ ਕਰਦੀ ਰਹੇ। ਰਾਤ ਦਾ ਇੱਕ ਵੱਜ ਗਿਆ ਸੀ, ਪਰ ਉਹ ਦੋਨੇ ਤਾਂ ਹਟਣ ਦਾ ਨਾਂ ਨਹੀਂ ਲੈ ਰਹੇ ਸੀ। ਮੇਰੀ ਸੱਸ ਵੀ ਇਸ ਉਮਰ 'ਚ ਪਤਾ ਨਹੀਂ ਕਿੱਦਾਂ ਇਹ ਸਭ ਕੁਝ ਕਰ ਰਹੀ ਸੀ, ਉਹ ਥੱਕਦੀ ਨਹੀਂ ਸੀ। ਕੋਈ ਦੋ ਕੁ ਵਜੇ ਦੇ ਕਰੀਬ ਸੁੱਤੇ ਹੋਣਗੇ। ਫਿਰ ਮੈਨੂੰ ਕਿਤੇ ਜਾ ਕੇ ਸਮਝ ਲੱਗੀ ਕਿ ਇਹਨਾਂ ਦੋਨਾਂ ਨੇ ਦੁੱਧ ਕਿਉਂ ਨਹੀਂ ਪੀਤਾ, ਚਾਹ ਕਿਉਂ ਬਣਾ ਕੇ ਪੀਤੀ, ਰਾਤ ਨੂੰ ਨੀਂਦ ਨਾ ਆਵੇ। ਅਗਲੇ ਦਿਨ ਸਵੇਰੇ ਉੱਠ ਗਈ, ਮੈਂ ਚਾਹ ਬਣਾਈ ਤੇ ਓਨੇ ਟਾਈਮ ਨੂੰ ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਵੀ ਪਾਣੀ ਲਾ ਕੇ ਘਰ ਆ ਗਏ। ਉਹ ਦੋਨੇ ਜਾਣੇ ਅੰਦਰ ਮਾਸੜ ਜੀ ਕੋਲ ਜਾ ਕੇ ਪੈ ਗਏ। ਅਸੀਂ ਦੋਵੇਂ ਨੂੰਹ ਸੱਸ ਕੰਮ ਕਰਨ ਲੱਗ ਪਈਆਂ। ਮੇਰੀ ਸੱਸ ਕੋਲੋਂ ਅੱਜ ਤੁਰਿਆ ਨਹੀਂ ਜਾਂਦਾ ਸੀ, ਮਸਾਂ ਹੀ ਤੁਰਦੀ ਸੀ। ਮੈਂ ਆਪਣੇ ਦਿਲ ਵਿੱਚ ਇਹ ਸੋਚ-ਸੋਚ ਕੇ ਖੁਸ਼ ਹੋਈ ਜਾਂਦੀ ਸੀ ਕਿ ਅੱਜ ਤਾਂ ਮਾਸੜ ਜੀ ਨੇ ਚੰਗੀ ਰਗੜੀ, ਜਿਹੜਾ ਇਹਦੇ ਤੋਂ ਪੈਰ ਨਹੀਂ ਪੁੱਟ ਹੁੰਦਾ। ਪਰ ਫਿਰ ਵੀ ਮੇਰੀ ਸੱਸ ਕੰਮ ਕਰਨ ਨੂੰ ਫਿਰਦੀ ਸੀ। ਰੋਟੀ ਪਾਣੀ ਖਾ ਕੇ ਮਾਸੜ ਜੀ ਆਪਣੇ ਪਿੰਡ ਨੂੰ ਚਲੇ ਗਏ ਤੇ ਜਾਂਦੇ ਜਾਂਦੇ ਮੇਰੀ ਸੱਸ ਨੂੰ ਕਹਿ ਗਏ, ਬਈ ਤੁਹਾਨੂੰ ਹਰਨਾਮੋ ਨੇ ਕਿਹਾ ਸੀ ਕਿ ਮੇਰੀ ਬੇਬੇ ਆ ਕੇ ਮਿਲ ਜਾਵੇ। ਉਹ ਕਹਿੰਦੀ ਸੀ ਮੈਂ ਚਾਰ ਦਿਨ ਰੱਖਣਾ ਆਪਣੀ ਬੇਬੇ ਨੂੰ ਆਪਣੇ ਕੋਲ। ਇਹ ਮੇਰੀ ਸੱਸ ਹੱਸ ਕੇ ਕਹਿਣ ਲੱਗੀ, ਕਮਲੀ ਨਾ ਹੋਵੇ ਤਾਂ ਚਾਰ ਦਿਨ ਮੇਰੇ ਤੋਂ ਕੀ ਕਰਾਉਣਾ। ਉਹ ਕਹਿਣ ਲੱਗਾ, ਮੈਂ ਤਾਂ ਬਾਈ ਜਿਵੇਂ ਤੇਰੀ ਧੀ ਨੇ ਸੁਨੇਹਾ ਦਿੱਤਾ ਸੀ ਉਵੇਂ ਤੁਹਾਨੂੰ ਦੇ ਦਿੱਤਾ। ਮੇਰੀ ਸੱਸ ਕਹਿਣ ਲੱਗੀ, ਕੋਈ ਨਾ ਬਾਈ ਜੀ, ਮੈਂ ਆਉਂਗੀ ਪੰਦਰਾਂ ਕੁ ਦਿਨਾਂ ਤੱਕ। ਤੇ ਫਿਰ ਦਸਾਂ ਕੁ ਦਿਨਾਂ ਬਾਅਦ ਮੇਰੀ ਸੱਸ ਮੇਰੀ ਨਣਦ ਕੋਲ ਚਲੀ ਗਈ। ਚਾਰ ਦਿਨਾਂ ਬਾਅਦ ਵਾਪਸ ਆਈ। ਮੈਨੂੰ ਤਾਂ ਪਤਾ ਸੀ ਉਹ ਆਪਣੀ ਧੀ ਦੇ ਮੋਹ ਨੂੰ ਘੱਟ ਤੇ ਕੁੜਮ ਦੇ ਮੋਹ ਨੂੰ ਜ਼ਿਆਦਾ ਗਈ ਆ। ਮੇਰੀ ਸੱਸ ਦੇ ਸਾਡੇ ਪਿੰਡ ਆਉਣ ਦੇ ਛੇ ਦਿਨ ਬਾਅਦ ਸਾਡੀ ਪਾਣੀ ਦੀ ਵਾਰੀ ਸੀ। ਮੇਰੇ ਘਰ ਵਾਲੇ ਤੇ ਮੇਰਾ ਸਹੁਰਾ ਸ਼ਾਮ ਨੂੰ ਛੇ ਕੁ ਵਜੇ ਪਾਣੀ ਲਾਉਣ ਚਲੇ ਗਏ ਤੇ ਸੱਤ ਕੁ ਵਜੇ ਮੇਰੀ ਨਨਾਣ ਦਾ ਸਹੁਰਾ ਸਾਡੇ ਪਿੰਡ ਆ ਗਿਆ। ਫਿਰ ਮੈਨੂੰ ਗੱਲ ਸਮਝ ਆਉਣ ਲੱਗੀ ਕਿ ਇਹ ਜਾਣਬੁੱਝ ਕੇ ਪਾਣੀ ਦੀ ਵਾਰੀ ਵਾਲੇ ਦਿਨ ਆਉਂਦਾ ਹੈ। ਇਸ ਨੂੰ ਵੀ ਪਤਾ ਹੁੰਦਾ ਕਿ ਇਸ ਦਿਨ ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਘਰ ਨਹੀਂ ਹੁੰਦੇ। ਇਹ ਮੌਕੇ ਦਾ ਪੂਰਾ ਆਨੰਦ ਲੈਂਦਾ ਹੈ। ਆਪਣੇ ਕੁੜਮ ਨੂੰ ਆਉਂਦਿਆਂ ਵੇਖ ਕੇ ਮੇਰੀ ਸੱਸ ਖਚਰੀ ਜਿਹਾ ਹੱਸੀ ਤੇ ਉਸ ਤੋਂ ਪੁੱਛਣ ਲੱਗੀ, ਬਾਈ ਜੀ, ਇੰਨੀ ਵੀ ਲਾਈ ਹੋਈ ਹੈ, ਸੁੱਖ ਤਾਂ ਹੈ? ਉਹ ਕਹਿਣ ਲੱਗਾ, ਹਾਂ ਹਾਂ, ਸੁੱਖ ਤਾਂ ਹੈ, ਮੈਂ ਤਾਂ ਇੱਥੇ ਨਾਲ ਦੇ ਪਿੰਡ ਵਿਆਹ ਆਇਆ ਸੀ, ਸੋਚਿਆ ਹੁਣ ਅੱਧੀ ਰਾਤ ਨੂੰ ਕਿੱਧਰ ਪਿੰਡ ਜਾਊਂਗਾ ਇੰਨੀ ਦੂਰ, ਇੱਥੇ ਆਪਣੀ ਕੁੜਮਣੀ ਦੇ ਕੋਲ ਹੀ ਰਾਤ ਕੱਟ ਲੈਂਦੇ ਆ। ਮੇਰੀ ਸੱਸ ਹੱਸ ਪਈ। ਅੱਜ ਮੈਂ ਆਪਣੀ ਸੱਸ ਦੇ ਕਹਿਣ ਤੋਂ ਬਿਨਾਂ ਹੀ ਸਾਡੀ ਤਿੰਨਾਂ ਦੇ ਮੰਜੇ ਇੱਕੋ ਕਮਰੇ ਵਿੱਚ ਡਾਹ ਲਏ। ਮੈਨੂੰ ਵੀ ਬੜਾ ਸਵਾਦ ਆਉਂਦਾ ਸੀ ਉਹਨਾਂ ਦੋਨਾਂ ਨੂੰ ਇਹ ਸਭ ਕੁਝ ਕਰਦਿਆਂ ਸੁਣ ਕੇ। ਮੈਂ ਉਸ ਦਿਨ ਬਹਾਨਾ ਮਾਰ ਦਿੱਤਾ। ਮੈਂ ਕਿਹਾ, ਬੇਬੇ, ਮੇਰਾ ਤਾਂ ਸਿਰ ਬੜਾ ਦਰਦ ਕਰੀ ਜਾਂਦਾ, ਮੈਂ ਗੋਲੀ ਲੈ ਕੇ ਪੈਂਦੀ ਹਾਂ, ਮੈਨੂੰ ਬੁਲਾਇਓ ਜੇ ਨਾ। ਮੇਰੀ ਸੱਸ ਨੂੰ ਤਾਂ ਬੜਾ ਚੰਗਾ ਮੌਕਾ ਮਿਲ ਗਿਆ ਸੀ। ਉਹ ਕਹਿਣ ਲੱਗੀ, ਉੱਤੋਂ ਗੋਲੀ ਖਾ ਕੇ ਆਰਾਮ ਕਰ ਲੈ। ਅੱਜ ਮੇਰੀ ਸੱਸ ਟਾਈਮ ਨਾਲ ਹੀ ਆਪਣੇ ਕੁੜਮ ਕੋਲ ਚਲੀ ਗਈ ਸੀ। ਫਿਰ ਸਾਰੀ ਰਾਤ ਦੋਨਾਂ ਨੇ ਕੌਡੀ ਬਾਡੀ ਖੇਡੀ। ਜਿਸ ਦਿਨ ਵੀ ਮਾਸੜ ਜੀ ਆਉਂਦੇ, ਮੇਰੀ ਸੱਸ ਸਾਰੀ ਰਾਤ ਨਹੀਂ ਟਿਕਦੀ ਸੀ। ਅਗਲੇ ਦਿਨ ਜਦੋਂ ਮਾਸੜ ਜੀ ਚਲੇ ਗਏ ਤਾਂ ਮੇਰੀ ਸੱਸ ਮੇਰੇ ਕੰਮਾਂ ਵਿੱਚ ਫੇਰ ਨੁਕਸ ਜੇ ਕੱਢਣ ਲੱਗ ਪਈ। ਮੈਂ ਆਪਣੀ ਸੱਸ ਦੀ ਬਾਂਹ ਫੜੀ ਤੇ ਉਹਨੂੰ ਰਸੋਈ ਵਿੱਚ ਲੈ ਗਈ। ਕਿਹਾ ਉਸ ਨੂੰ, ਮੈਂ ਤਾਂ ਘਰ ਦੇ ਕੰਮ ਹੀ ਗਲਤ ਕਰਦੀ ਹਾਂ, ਪਰ ਜੋ ਤੂੰ ਕਰਦੀ ਆਂ ਉਹ ਗਲਤ ਕੰਮ ਨਹੀਂ, ਉਹਦਾ ਕੀ ਬਣੂ?
ਬੇਬੇ।
ਬੇਬੇ ਜੀ, ਮੈਨੂੰ ਕੰਮਾਂ ਦੇ ਤੇ ਮੇਰੇ ਸਾਂਵਲੇ ਰੰਗ ਦੇ ਬਹੁਤ ਤਾਨੇ ਮਿਹਣੇ ਨਾ ਦਿਆ ਕਰੋ। ਮੈਨੂੰ ਸਭ ਪਤਾ ਹੈ ਕਿ ਤੁਸੀਂ ਮਾਸੜ ਜੀ ਨਾਲ ਸੈੱਟ ਹੋ ਤੇ ਸਾਰੀ ਰਾਤ ਰਾਤ ਉਹਨਾਂ ਦੇ ਥੱਲੇ ਪੈ ਕੇ ਲੰਘਾਉਂਦੇ ਹੋ। ਮੇਰੇ ਮੂੰਹੋਂ ਇਹ ਗੱਲ ਸੁਣ ਕੇ ਮੇਰੀ ਸੱਸ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਮੇਰੇ ਮੂਹਰੇ ਹੱਥ ਜੋੜਨ ਲੱਗੀ, ਕਹਿਣ ਲੱਗੀ, ਪਾਰੋ ਪੁੱਤ, ਇਹ ਗੱਲ ਕਿਸੇ ਨੂੰ ਨਾ ਦੱਸੀਂ, ਮੈਂ ਤੈਨੂੰ ਫੁੱਲਾਂ ਵਾਂਗ ਰੱਖਾਂਗੀ, ਕਦੇ ਵੀ ਤੇਰੇ ਕਿਸੇ ਕੰਮ ਵਿੱਚ ਨੁਕਸ ਨਹੀਂ ਕੱਢਾਂਗੀ ਤੇ ਨਾ ਹੀ ਤੈਨੂੰ ਸਾਂਵਲੇ ਰੰਗ ਦਾ ਮਿਹਣਾ ਮਾਰਾਂਗੀ। ਮੈਂ ਕਿਹਾ, ਠੀਕ ਹੈ, ਬਸ ਹੋਰ ਮੈਨੂੰ ਕੀ ਚਾਹੀਦਾ। ਮੇਰੀ ਸੱਸ ਨੇ ਮੇਰੀ ਗੱਲ ਮੰਨਣੀ ਸ਼ੁਰੂ ਕਰ ਦਿੱਤੀ। ਮੈਂ ਵੀ ਉਸ ਦੀ ਗੱਲ ਆਪਣੇ ਦਿਲ ਵਿੱਚ ਹੀ ਰੱਖ ਲਈ, ਕਿਸੇ ਨੂੰ ਨਾ ਦੱਸੀ। ਹੁਣ ਕਦੇ ਮੇਰੀ ਸੱਸ ਆਪਣੀ ਧੀ ਕੋਲੇ ਚਲੀ ਜਾਂਦੀ, ਹਫ਼ਤਾ ਹਫ਼ਤਾ ਨਹੀਂ ਮੁੜਦੀ ਸੀ, ਕਿਉਂਕਿ ਮੈਂ ਉਸ ਨੂੰ ਪੂਰੀ ਛੁੱਟੀ ਦੇ ਰੱਖੀ ਸੀ। ਤੇ ਜੇ ਮਾਸੜ ਜੀ ਸਾਡੇ ਪਿੰਡ ਆਉਂਦੇ ਤਾਂ ਦੋ ਦਿਨ ਦੋ ਦੋ ਦਿਨ ਉਹ ਵੀ ਲਾ ਜਾਂਦੇ ਸੀ। ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਵਿਚਾਰੇ ਬਹੁਤ ਸ਼ਰੀਫ ਸੀ। ਉਹਨਾਂ ਨੇ ਕਦੇ ਵੀ ਮਾਸੜ ਜੀ ਨੂੰ ਸ਼ੱਕ ਨਹੀਂ ਕੀਤਾ। ਪਰ ਜੋ ਵੀ ਸੀ, ਮੈਨੂੰ ਉਹਨਾਂ ਦੇ ਦੋਹਾਂ ਦੇ ਮਿਲਣ ਦਾ ਵਧੀਆ ਫਾਇਦਾ ਮਿਲਿਆ। ਮੈਂ ਆਪਣੇ ਸਹੁਰੇ ਘਰ ਵਧੀਆ ਖੁਸ਼ੀ-ਖੁਸ਼ੀ ਰਹਿਣ ਲੱਗ ਪਈ ਤੇ ਮੈਨੂੰ ਹੁਣ ਆਪਣੇ ਸਹੁਰੇ ਘਰ ਵਿੱਚ ਆਪਣੀ ਸੱਸ ਤੋਂ ਪੂਰਾ ਪਿਆਰ ਤੇ ਸਤਿਕਾਰ, ਇੱਜ਼ਤ, ਮਾਣ ਸਭ ਕੁਝ ਮਿਲਦਾ ਹੈ। ਮੈਂ ਵੀ ਹੁਣ ਉਸਦੇ ਕਿਸੇ ਕੰਮ ਵਿੱਚ ਕਦੇ ਲੱਤ ਨਹੀਂ ਅੜਾਈ ਸੀ। ਹਾਂਜੀ, ਕਿਵੇਂ ਲੱਗੀ ਪਲੀਜ਼ ਜ਼ਰੂਰ ਦੱਸਣਾ ਤੇ ਜੇ ਕਿਸੇ ਨੇ ਕਹਾਣੀ ਦੱਸਣੀ ਹੋਈ ਤਾਂ ਕਮੈਂਟ ਜ਼ਰੂਰ ਕਰਨਾ।